ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਮੈਂ ਅੱਜ ਗੱਲ ਕਰਨੀ ਹੈ ਨਾ, ਤੇ ਇਹਦੇ ਤੇ ਮੈਨੂੰ ਯਕੀਨ ਹੈ ਵੀ ਜਿਹੜੇ ਸ਼ਬਦ ਮੈਂ ਖਾਲਿਸਤਾਨੀਆਂ ਲਈ ਖੋਤੇ ਕਤੀੜ ਵਰਤਦਾ, ਮੈਨੂੰ ਅੱਜ ਯਕੀਨ ਹੋ ਗਿਆ ਵੀ ਮੈਂ ਸਹੀ ਵਰਤਦਾ। ਹੁਣ ਸੁਣ ਲਿਓ ਪੂਰੀ ਗੱਲਬਾਤ। ਜਿਹੜਾ ਇੰਦਰਜੀਤ ਗੋਸਲ ਗ੍ਰਿਫਤਾਰ ਕੀਤਾ ਹੈ ਕੈਨੇਡਾ ਦੀ ਪੁਲਿਸ ਨੇ, ਤੇ ਇਹ ਖਾਲਿਸਤਾਨੀ ਪੰਨੂ ਦਾ ਨਜ਼ਦੀਕੀ ਹੈ ਤੇ ਨਿੱਝਰ ਦਾ ਵੀ ਇਹ ਕਹਿ ਲਈਏ ਨੇੜਲਾ ਮੰਨਿਆ ਜਾਂਦਾ ਸੀ, ਜਾਣੀ ਕਿ ਸਾਥੀ ਕਹਿ ਲਈਏ। ਜਿਹੜੀ ਮੈਂ ਅੱਜ ਗੱਲ ਕਰਨ ਲੱਗਾ ਨਾ, ਇਹ ਜੇ ਖਾਲਿਸਤਾਨੀ ਤੁਹਾਨੂੰ ਕਿਤੇ ਕੈਨੇਡਾ ਵਿੱਚ ਕੋਈ ਮਿਲਦਾ ਹੈ ਪੰਨੂ ਵਰਗਾ ਜਾਂ ਕੋਈ ਨਿੱਝਰ ਦਾ ਕੋਈ ਬਹੁਤਾ ਭਗਤ ਮਿਲੇ, ਇਹਨਾਂ ਦੇ ਫੜ ਕੇ ਛਿੱਤਰ ਜ਼ਰੂਰ ਫੇਰਿਓ। ਜਿਹੜਾ ਇੰਦਰਜੀਤ ਗੋਸਲ ਗ੍ਰਿਫਤਾਰ ਕੀਤਾ ਪਿਛਲੇ ਦਿਨਾਂ 'ਚ, ਮੈਂ ਪਹਿਲਾਂ ਵੀ ਵੀਡੀਓ ਇੱਕ ਪਾਈ ਹੈ, ਇਹਦੇ ਕੋਲੋਂ ਉਹੀ ਹਥਿਆਰ ਫੜੇ ਗਏ ਨੇ ਜਿਨ੍ਹਾਂ ਹਥਿਆਰਾਂ ਦੇ ਨਾਲ ਹਰਦੀਪ ਸਿੰਘ ਨਿੱਝਰ ਦਾ ਕਤਲ ਹੋਇਆ ਸੀ ਦੋ ਹਜ਼ਾਰ ਤੇਈ ਦੇ ਵਿੱਚ। ਤੁਹਾਨੂੰ ਚੰਗੀ ਤਰ੍ਹਾਂ ਪਤਾ, ਗੁਰਦੁਆਰਾ ਸਾਹਿਬ ਦੀ ਪਾਰਕ ਲਾਟ ਦੇ ਵਿੱਚ ਹਰਦੀਪ ਸਿੰਘ ਨਿੱਝਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਇਲਜ਼ਾਮ ਕੀ ਲਾਏ ਸੀ ਕਿ ਭਾਰਤ ਸਰਕਾਰ ਨੇ, ਭਾਰਤ ਦੀਆਂ ਏਜੰਸੀਆਂ ਨੇ ਨਿੱਝਰ ਦਾ ਕਤਲ ਕਰਵਾਇਆ, ਇਹ ਇਲਜ਼ਾਮ ਲੱਗੇ ਸੀ। ਹੁਣ ਕਰਤੂਤ ਦੇਖੋ ਇਹਨਾਂ ਦੀ। ਮੈਂ ਪਹਿਲਾਂ ਕਿਹਾ ਸੀ ਵੀ ਆਪਸ ਵਿੱਚ ਖਹਿ ਖਹਿ ਮਰਦੇ ਨੇ, ਇਹ ਆਪਸ ਵਿੱਚ ਖਹਿ ਖਹਿ ਮਰਦੇ ਨੇ। ਇੱਕ ਉਦਾਹਰਨ ਦੇਣੀ ਹੈ, ਬੜੀ ਸੌਖੀ ਫਿੱਟ ਬਹਿੰਦੀ ਆ ਉਹ, ਮੈਨੂੰ ਚੇਤੇ ਆ ਗਈ ਹੁਣੇ ਹੁਣੇ। ਜਦੋਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਚਮਕੌਰ ਦੀ ਗੜ੍ਹੀ ਚੋਂ ਜਾਂਦੇ ਨੇ ਨਾ, ਉਸ ਵਕਤ ਕਹਿੰਦੇ ਬੋਲੇ ਸੋ ਨਿਹਾਲ ਦੇ ਜੈਕਾਰੇ ਛੱਡੇ ਗਏ ਤੇ ਇੱਕ ਮਸਾਲਸੀ ਸੀਗਾ ਜਿਹੜਾ ਮੁਗਲਾਂ ਦੀ ਫੌਜ ਦੇ ਵਿੱਚ, ਪਠਾਣਾਂ ਦੇ ਵਿੱਚ, ਤੇ ਉਹਦੀ ਮਸਾਲ ਵਿੱਚ ਤੀਰ ਦਾ ਨਿਸ਼ਾਨਾ ਮਾਰਿਆ ਗੁਰੂ ਕਲਗੀਧਰ ਸੱਚੇ ਪਾਤਸ਼ਾਹ। ਉਹਦੇ ਹੱਥ ਵਿੱਚੋਂ ਮਸਾਲ ਡਿੱਗ ਪਈ, ਹਫੜਾ ਦਫੜੀ ਮੱਚੀ, ਜਾਣੀ ਕਿ ਉਹ ਪਠਾਣ ਉਹ ਮੁਗਲ ਆਪਸ ਵਿੱਚ ਲੜ ਕੇ ਮਰੇ ਤੇ ਗੁਰੂ ਪਾਤਸ਼ਾਹ ਤਕਨੀਕੀ ਵਰਤ ਕੇ ਉੱਥੋਂ ਨਿਕਲ ਗਏ। ਇਹਨੂੰ ਪੈਂਤੜਾ ਕਹਿੰਦੇ ਆ ਜੀ, ਜੰਗ ਦੇ ਵਿੱਚੋਂ ਬਚਣਾ, ਬਚ ਕੇ ਨਿਕਲਣਾ। ਇਹ ਮੇਰੇ ਗੁਰੂ ਪਾਤਸ਼ਾਹ ਦੀ ਜੀਵਨ ਜ਼ਿੰਦਗੀ ਦੀ ਸਭ ਤੋਂ ਵੱਡੀ ਉਦਾਹਰਨ ਹੈ।
ਤੇ ਇਹ ਉਹੀ ਨੇ ਜੀ ਔਰੰਗਜ਼ੇਬ ਦੀਆਂ ਔਲਾਦਾਂ, ਪੰਨੂ ਵਰਗੇ, ਨਿੱਝਰ ਵਰਗੇ, ਤੇ ਜਿਹੜਾ ਇਹ ਗੋਸਲ ਫੜਿਆ, ਇਹ ਸਾਰੇ ਇੱਕੋ ਬਾੜੀ ਦੇ ਵੱਛੇ ਆ। ਮਤਲਬ ਜਿਨ੍ਹਾਂ ਹਥਿਆਰਾਂ ਦੇ ਨਾਲ ਹਰਦੀਪ ਨਿੱਝਰ ਦਾ ਕਤਲ ਹੋਇਆ ਸੀ, ਉਹੀ ਹਥਿਆਰ ਇੰਦਰਜੀਤ ਗੋਸਲ ਦੇ ਕੋਲੋਂ ਫੜੇ ਗਏ ਨੇ। ਹੁਣ ਦੱਸੋ ਜੀ, ਜਾਂ ਤਾਂ ਫਿਰ ਜਿਹੜਾ ਗੋਸਲ ਹੈ ਉਹ ਭਾਰਤੀ ਏਜੰਸੀਆਂ ਦਾ ਬੰਦਾ ਹੈ, ਇਹੀ ਮੰਨਣਾ ਪੈਣਾ, ਤੇ ਜਾਂ ਫਿਰ ਇਹ ਕਹੋ ਵੀ ਇਹਨਾਂ ਖਾਲਿਸਤਾਨੀ ਕਤੀੜਾਂ ਨੇ ਆਪਣਾ ਬੰਦਾ ਆਪੇ ਹੀ ਮਾਰਤਾ ਤੇ ਦੋਸ਼ ਕਿਸੇ ਦੇ ਮੱਥੇ ਹੋਰ ਮੜ੍ਹ ਰਹੇ ਨੇ। ਜਿਹੜੀ ਮੈਂ ਪਹਿਲਾਂ ਗੱਲ ਕਹੀ ਸੀ ਨਾ ਵੀ ਜਦੋਂ ਮੈਂ ਖੋਤੇ ਕਹਿਣਾ ਉਦੋਂ ਮੈਨੂੰ ਯਕੀਨ ਹੁੰਦਾ ਵੀ ਮੈਂ ਇਹ ਖੋਤਿਆਂ ਨੂੰ ਖੋਤੇ ਕਹਿਣਾ, ਮੈਂ ਬੰਦਿਆਂ ਨੂੰ ਖੋਤੇ ਨਹੀਂ ਕਹਿੰਦਾ, ਮੈਨੂੰ ਯਕੀਨ। ਹੁਣ ਜਿਹੜੇ ਖਾਲਿਸਤਾਨੀ ਕੈਨੇਡਾ ਵਿੱਚ ਬੈਠੇ ਨੇ ਤੇ ਜਾਂ ਅਮਰੀਕਾ ਵਿੱਚ ਬੈਠੇ ਨੇ, ਉਹ ਮੱਚ ਲਿਓ ਮਾੜਾ ਮੋਟਾ, ਭਾਂਬੜ ਬਣ ਕੇ ਐ ਵੱਡੀ ਲਾਟ ਨਿਕਲੂ ਕਾਲਜੇ ਚੋਂ, ਸੱਤ ਉੱਪਰ ਦੀ ਜਾਓ ਵੀ ਬੂਟਾ ਸਿੰਘ ਨੇ ਆਹ ਕੀ ਕਹਿਤਾ। ਮੈਂ ਕੁਛ ਨਹੀਂ ਕਿਹਾ ਜੀ, ਮੈਂ ਤਾਂ ਤੁਹਾਡੀ ਕਰਤੂਤ ਦੱਸੀ ਹੈ ਵੀ ਤੁਸੀਂ ਆਪੇ ਖਹਿ ਖਹਿ ਕੇ ਮਰਦੇ ਹੋ, ਇੱਕ ਦੂਜੇ ਨਾਲ ਲੜ ਕੇ ਇਲਜ਼ਾਮ ਕਿਸੇ ਤੇ ਹੋਰ ਲਾਉਂਦੇ ਹੋ। ਔਰ ਪੂਰੇ ਭਾਰਤ ਦੇ ਲੋਕਾਂ ਨੂੰ ਬੇਨਤੀ ਹੈ, ਉਹ ਭਾਵੇਂ ਭਾਰਤ ਵਿੱਚ ਨੇ ਭਾਵੇਂ ਫੋਰਨ ਕੰਟਰੀਆਂ ਕਿਸੇ ਮੁਲਕ ਵਿੱਚ ਬੈਠੇ, ਸਭ ਨੂੰ ਬੇਨਤੀ ਹੈ ਵੀ ਆਹ ਖਾਲਿਸਤਾਨੀ ਖੋਤਿਆਂ ਦੀ ਕਰਤੂਤ ਹੈ। ਮਤਲਬ ਸਾਹਮਣੇ ਆ ਗਿਆ ਸਭ ਕੁਛ। ਜਿਹੜੇ ਹਥਿਆਰ ਇੰਦਰਜੀਤ ਸਿੰਘ ਗੋਸਲ ਦੇ ਕੋਲੋਂ ਫੜੇ ਨੇ, ਜਿਹੜਾ ਪੰਨੂ ਦਾ ਚਹੇਤਾ ਹੈ, ਨੇੜਲਾ ਹੈ, ਨਿੱਝਰ ਦਾ ਵੀ ਸਾਥੀ ਹੈ, ਨੇੜਲਾ ਹੈ, ਉਹਨਾਂ ਹਥਿਆਰਾਂ ਦੇ ਨਾਲ ਹਰਦੀਪ ਨਿੱਝਰ ਦਾ ਕਤਲ ਵੀ ਹੋਇਆ। ਹੁਣ ਦੱਸੋ ਜੀ ਮੈਂ ਕਿੱਥੇ ਗਲਤ ਹਾਂ? ਦੱਸਿਓ, ਜਵਾਬ ਦੇ ਦਿਓ, ਮਾੜਾ ਮੋਟਾ ਤਾਂ ਸ਼ਰਮ ਹੋਊਗੀ। ਔਰ ਜਿਹੜੇ ਕੈਨੇਡਾ ਦੇ ਵਿੱਚ ਖਾਲਿਸਤਾਨ ਦੇ ਨਾਅਰੇ ਲਾਉਂਦੇ ਨੇ ਗੁਰਦੁਆਰੇ ਵਿੱਚ, ਉਹਨਾਂ ਨੂੰ ਵੀ ਮਾੜਾ ਮੋਟਾ ਨਾ ਸ਼ਰਮ ਦੀ ਲੋੜ ਹੈ। ਚੱਪਣੀ ਕੈਨੇਡਾ ਦਾ ਸ਼ਾਇਦ ਮਿਲਦੀ ਨਹੀਂ ਛੇਤੀ ਕਿਤੇ, ਕੋਰੀਅਰ ਕਰ ਦਿਆਂ, ਕੋਈ ਨਹੀਂ ਇੱਥੋਂ ਭੇਜ ਦਿਆਂਗੇ। ਇਹ ਵੀਡੀਓ ਸੁਣਿਓ ਤੇ ਜਿਹੜੇ ਕਹਿਣਗੇ ਅਸੀਂ ਖਾਲਿਸਤਾਨੀ, ਉਹਨਾਂ ਨੂੰ ਬੇਨਤੀ ਹੈ ਵੀ ਚੱਪਣੀ 'ਚ ਨੱਕ ਡੋਬ ਕੇ ਮਰਿਓ ਜ਼ਰੂਰ, ਇੱਕ ਅੱਧਾ ਤਾਂ ਮਰਿਓ ਮਾੜਾ ਮੋਟਾ, ਬੇਸ਼ਰਮੀ ਆਵੇ, ਲੋਕ ਯਕੀਨ ਕਰ ਲੈਣ ਵੀ ਹਾਂ ਅਹਿਸਾਸ ਹੋਇਆ ਗਲਤੀ ਦਾ। ਆਪੇ ਮਾਰਿਆ, ਤੇ ਆਪੇ ਇਲਜ਼ਾਮ ਲਾਤੇ। ਹੁਣ ਦੱਸੋ ਮੈਂ ਗਲਤ ਕੀ ਕਿਹਾ ਜੀ? ਤੁਹਾਡੀ ਕਰਤੂਤ ਦੱਸੀ ਹੈ, ਇਹ ਦੱਸਦੇ ਰਵਾਂਗੇ। ਹੋਰ ਵੀ ਲੋਕਾਂ ਨੂੰ ਬੇਨਤੀ ਹੈ ਜਿਹੜੇ Canada, America, German, Australia, England ਕਿੱਥੇ ਵੀ ਰਹਿੰਦੇ ਆ, ਜੇ ਕੋਈ ਇਹਨਾਂ ਖੋਤਿਆਂ ਤੋਂ ਡਰਦਾ ਹੈ ਵੀ ਸਾਨੂੰ ਤੰਗ ਪਰੇਸ਼ਾਨ ਕਰਨਗੇ, ਮੈਨੂੰ ਦੱਸ ਦਿਓ, ਤੁਹਾਡਾ ਨਾਂ ਨਹੀਂ ਲੈਂਦੇ, ਇਹਨਾਂ ਦੀ ਕਰਤੂਤ ਮੈਂ ਦੱਸੂ ਵੀ ਇਹ ਕੀ ਕਰਦੇ ਆ। ਹੁਣ ਜਿਹੜੀ ਆ ਗੱਲ ਮੈਂ ਕਹੀ ਹੈ ਨਾ, ਇਹ ਮੈਂ ਕੋਈ ਇਸ ਕਰਕੇ ਨਹੀਂ ਕਹੀ ਵੀ ਕੋਈ ਨਿੱਝਰ ਦੇ ਨਾਲ ਸਾਡੀ ਦੁਸ਼ਮਣੀ ਹੈ, ਪੰਨੂ ਨਾਲ ਕੋਈ ਦੁਸ਼ਮਣੀ ਹੈ ਜਾਂ ਇੰਦਰਜੀਤ ਗੋਸਲ ਨਾਲ ਕੋਈ ਦੁਸ਼ਮਣੀ ਹੈ। ਮੈਂ ਤਾਂ ਜਿਹੜੇ ਇਹ ਕਾਲੇ ਕਾਰਨਾਮੇ ਕਰਦੇ ਫਿਰਦੇ ਨੇ ਉਹ ਦੱਸ ਰਿਹਾ। ਇਹ ਵੀ ਤਾਂ ਦੱਸ ਰਿਹਾ ਵੀ ਇਹ ਸਾਡੀ ਕੌਮ ਨੂੰ, ਸਿੱਖ ਕੌਮ ਨੂੰ ਬਦਨਾਮ ਕਰਦੇ ਆ, ਕੌਮ ਦੇ ਮੱਥੇ ਤੇ ਕਲੰਕ ਲਾਉਂਦੇ ਆ। ਸਾਡੇ ਗੁਰੂ ਸਾਹਿਬਾਨ ਨੇ ਜਿੰਨੀਆਂ ਵੀ ਜੰਗਾਂ ਲੜੀਆਂ ਨੇ, ਉਹ ਸ਼ਰੇਆਮ ਖੁੱਲੇ ਮੈਦਾਨ ਵਿੱਚ ਲਲਕਾਰ ਕੇ ਲੜੀਆਂ ਨੇ, ਕਿਸੇ ਨੂੰ ਧੋਖਾ ਨਹੀਂ ਦਿੱਤਾ, ਕਿਸੇ ਨੂੰ ਗੁੰਮਰਾਹ ਨਹੀਂ ਕੀਤਾ। ਪਰ ਇਹ ਇਹ ਆਪਸ ਵਿੱਚ ਲੜ ਲੜ ਕੇ ਮਰਦੇ ਨੇ ਜੀ। ਸੁਣ ਲਿਓ ਪੂਰੀ ਵੀਡੀਓ ਤੇ ਫਿਰ ਸਨਮਾਨ ਇਹਨਾਂ ਦਾ ਮਾੜਾ ਮੋਟਾ ਕਰਿਓ। ਜੇ ਕਿਸੇ ਦਿਮਾਗ ਵਿੱਚ ਕੀੜਾ ਹੋਇਆ ਵੀ ਬੂਟਾ ਸਿੰਘ ਨੇ ਗੱਲ ਕਿਉਂ ਕਹਿਤੀ, ਤਾਂ ਫੋਨ ਕਰ ਲਿਓ, ਤੇ ਫੋਨ ਕਰਕੇ ਜੇ ਕੁਛ ਲੱਕਣਾ ਹੋਇਆ ਤਾਂ ਕੁੰਡੇ ਅਸੀਂ ਚਾਰ ਪੰਜ ਰੱਖੇ ਹੋਏ ਨੇ, ਤਕਰੀਬਨ ਲੱਸੀ ਵਾਧੂ ਹੁੰਦੀ ਹੈ, ਭਰ ਕੇ ਰੱਖਦੇ ਹਾਂ, ਜਦੋਂ ਕੁੰਡਾ ਖਾਲੀ ਹੋ ਗਿਆ ਦੁਬਾਰੇ ਫੇਰ ਭਰ ਦਿਆਂਗੇ, ਕਿਉਂਕਿ ਮੈਂ ਫੋਨ ਤੇ ਗੱਲ ਤਾਂ ਕਰਨੀ ਨਹੀਂ ਹੁੰਦੀ। ਫੋਨ ਚੱਕਦੇ ਜ਼ਰੂਰ ਆ, ਐ ਕੁੰਡੇ ਕੋਲੇ ਰੱਖ ਦਿੰਦੇ ਆ ਵੀ ਆਹ ਲੱਕ ਲੈ ਭਾਈ, ਇਹ ਤੁਹਾਡੀ ਕਰਤੂਤ ਹੈ ਤਾਂ ਦੱਸ ਰਿਹਾ ਮੈਂ, ਉੱਦਾਂ ਮੈਨੂੰ ਜੀ ਨਹੀਂ ਕਰਦਾ ਵੀ ਇਦਾਂ ਬੋਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।